ਸਤਿ ਸ਼੍ਰੀ ਅਕਾਲ, ਲੋਕ ਰਣ ਤੇ ਸਵਾਗਤ। ਮੈਂ Gurjinder Singh Bhangu ਤੇ ਇਸ ਵੇਲੇ ਮੇਰੇ ਨਾਲ ਆਮ ਆਦਮੀ ਪਾਰਟੀ ਤੋਂ ਪ੍ਰਿੰਸੀਪਲ ਜੇਪੀ ਸਿੰਘ ਜੁੜੇ ਨੇ। ਜੇਪੀ ਸਾਹਿਬ, ਬਹੁਤ ਬਹੁਤ ਸਵਾਗਤ ਤੁਹਾਡਾ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਤੁਹਾਡਾ, ਤੁਸੀਂ ਮੌਕਾ ਦਿੱਤਾ ਗੱਲਬਾਤ ਕਰਨ ਦਾ।
ਜੀ ਦੋਸਤੋ, ਅਲਾਇੰਸ ਆਮ ਆਦਮੀ ਪਾਰਟੀ ਦਾ ਤੇ ਕਾਂਗਰਸ, ਦੇਖੋ ਕਿ ਲੋਕ ਸਭਾ ਦੀ ਚੋਣ ਹੈ, ਲੋਕ ਸਭਾ ਦੀ ਚੋਣ ਤੋਂ ਪਹਿਲਾਂ ਇੰਡੀਆ ਨਾਮ ਦਾ ਇੱਕ ਗਰੁੱਪ ਹੋਂਦ ਦੇ ਵਿੱਚ ਆਇਆ। ਇਹਦੀ ਮਨਸ਼ਾ, ਇੰਟੈਂਸ਼ਨ ਜਿਹੜੀ ਹੈਗੀ ਹੈ, ਕਹਿੰਦੇ ਕਿ ਅਸੀਂ ਦੇਸ਼ ਦੇ ਵਿੱਚ ਇੱਕ ਸਹੀ ਸਿਆਸਤ ਪ੍ਰਦਾਨ ਕਰਨੀ ਆ ਤੇ ਬੀਜੇਪੀ ਦੇ ਖਿਲਾਫ ਅਸੀਂ ਸਾਰਿਆਂ ਨੇ ਮਿਲ ਕੇ ਖੜੇ ਹੋਣਾ। ਤੇ ਆਮ ਆਦਮੀ ਪਾਰਟੀ ਜਿਹੜੀ ਪੰਜਾਬ ਦੇ ਵਿੱਚ ਰੂਲਿੰਗ ਧਿਰ ਹੈ, ਦਿੱਲੀ ਦੇ ਵਿੱਚ ਜਿਹੜੀ ਪਾਰਟੀ ਰੂਲਿੰਗ ਧਿਰ ਹੈ, ਉਹ ਇੱਕ ਮੰਚ ਦੇ ਉੱਪਰ ਹੁਣ ਇਕੱਠੇ ਨੇ। ਹਾਲਾਂਕਿ ਪੰਜਾਬ ਦੇ ਵਿੱਚ ਜਦੋਂ ਗੱਲ ਆਉਂਦੀ ਹੈ, ਪੰਜਾਬ ਦੀ ਜਿਹੜੀ ਕਾਂਗਰਸ ਦੀ ਲੀਡਰਸ਼ਿਪ ਹੈ ਉਹ ਇਸ ਗੱਲ ਤੋਂ ਇਨਕਾਰੀ ਹੁੰਦੀ ਹੈ ਕਿ ਅਸੀਂ ਸਮਝੌਤਾ ਨਹੀਂ ਕਰਾਂਗੇ, ਅਸੀਂ 13 ਦੀਆਂ 13 ਸੀਟਾਂ ਵੱਖਰੇ ਤੌਰ ਦੇ ਉੱਪਰ ਆਪਣੇ ਤਰੀਕੇ ਦੇ ਨਾਲ ਲੜਾਂਗੇ। ਦੂਜੇ ਪਾਸੇ ਆਮ ਆਦਮੀ ਪਾਰਟੀ ਇਸੇ ਸਮਝੌਤੇ ਬਾਬਤ ਗੱਲਬਾਤ ਕਰਨ ਦੇ ਲਈ ਜਿਹੜੀ ਹੈਗੀ ਹੈ ਜੇਪੀ ਸਾਹਿਬ ਸਾਡੇ ਨਾਲ ਜੁੜੇ ਨੇ। ਜੀ ਜੇਪੀ ਸਾਹਿਬ, ਕਿਵੇਂ ਰਹੂਗਾ ਫਿਰ ਸਮਝੌਤਾ? ਆਮ ਆਦਮੀ ਪਾਰਟੀ ਰੂਲਿੰਗ ਧਿਰ ਹੈ ਤੁਹਾਡੀ ਪਾਰਟੀ ਇੱਥੇ ਪੰਜਾਬ ਦੇ ਵਿੱਚ ਤੇ ਕਾਂਗਰਸ ਇੱਥੇ ਮੁੱਖ ਵਿਰੋਧੀ ਧਿਰ ਹੈ, ਕਿਵੇਂ ਵੇਖ ਰਹੇ ਹੋ ਸਾਰੀ ਗੱਲਬਾਤ ਨੂੰ ਜੀ?
ਦੇਖੋ ਭੰਗੂ ਸਾਹਿਬ, ਜਿਸ ਤਰ੍ਹਾਂ ਕਿ ਹੁਣ ਤੱਕ ਦੀ ਸਥਿਤੀ ਤੁਹਾਨੂੰ ਸਾਰੀ ਕਲੀਅਰ ਹੈ, ਆਮ ਆਦਮੀ ਪਾਰਟੀ ਵੱਲੋਂ ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਹੈਗੀ ਵੀ ਕਾਂਗਰਸ ਦੇ ਨਾਲ ਕੋਈ ਸਾਡਾ ਆਈਡੀਓਲੋਜੀਕਲੀ ਸਾਡਾ ਸੁਭਾਅ ਮਿਲਣ ਲੱਗ ਪਿਆ ਜਾਂ ਜਿਹੜੇ ਸਾਡੇ ਆਦਰਸ਼ ਨੇ ਉਹਨਾਂ ਨਾਲ ਮੇਲ ਖਾਣ ਲੱਗ ਪਏ ਨੇ ਉਹਨਾਂ ਦੇ ਆਦਰਸ਼ਾਂ ਨਾਲ, ਜਾਂ ਅਸੀਂ ਉਹਨਾਂ ਦੇ ਜਿਹੜਾ ਪਿਛਲਾ ਪ੍ਰਸ਼ਾਸਨ ਕਿਸੇ ਵੀ ਚੀਜ਼ ਨੂੰ ਭੁੱਲ ਗਏ ਆ, ਕੋਈ ਐਸੀ ਗੱਲ ਨਹੀਂ ਹੈਗੀ। ਲੇਕਿਨ ਜਿਸ ਤਰ੍ਹਾਂ ਕਿ ਆਪਾਂ ਸਾਰੇ ਹੀ ਜਿਹੜੇ, ਜਿਵੇਂ ਕਿ ਮੈਂ ਤੁਹਾਡੀ ਉਹ ਗੱਲ ਕਰ ਲਾਂ, ਅੱਜ ਆਪਾਂ ਬੜੇ ਫ੍ਰੀਲੀ ਇਸ ਚੈਨਲ ਤੇ ਗੱਲ ਕਰ ਰਹੇ ਹਾਂ, ਲੇਕਿਨ ਸਮੁੱਚੇ ਭਾਰਤ ਦੇ ਹਾਲਾਤ ਕੀ ਨੇ? ਬਹੁਤ ਮਾੜੇ ਨੇ। ਮੈਂ ਤਾਂ ਪਿਛਲੇ ਲੰਬੇ ਸਮੇਂ ਤੋਂ ਜਿਹੜੇ ਨੈਸ਼ਨਲ ਚੈਨਲ ਹੈਗੇ ਨੇ ਉਹ ਕਦੇ ਲਾ ਕੇ ਹੀ ਨਹੀਂ ਦੇਖੇ ਹਿੰਦੀ ਵਾਲੇ, ਕਿਉਂਕਿ ਜਦੋਂ ਵੀ ਔਨ ਕਰੀਦਾ ਉੱਥੇ ਜਾਂ ਤਾਂ ਹਿੰਦੂ ਮੁਸਲਮਾਨ ਕੋਈ ਮੌਲਵੀ ਬੈਠਾ ਹੁੰਦਾ, ਕੋਈ ਇੱਧਰੋਂ ਆਪਸੀ ਬਹਿਸ, ਉਹ ਜਾਂ ਤਾਂ ਪੇਡ ਹੁੰਦੇ ਨੇ ਜਾਂ ਕੋਈ ਹੋਰ ਇਸ ਤਰ੍ਹਾਂ ਦੀ ਸਾਜ਼ਿਸ਼ ਹੁੰਦੀ ਹੈ, ਜਾਂ ਫਿਰ ਉਹ ਲੜਾਈਆਂ ਦਿਖਾਈ ਜਾਂਦੇ ਨੇ ਚਾਈਨਾ ਦੀਆਂ ਤੇ ਕਿਸੇ ਹੋਰ ਦੀਆਂ, ਭਾਰਤ ਪਾਕਿਸਤਾਨ ਕੀ ਹੈ, ਅਜੀਬ ਅਜੀਬ ਕਈ ਚੈਨਲ ਨੂੰ ਟੋਟਲੀ ਉਹਨਾਂ ਨੇ, ਜਾਂ ਫਿਰ ਮੋਦੀ ਗੁਣਗਾਨ ਹੈਗਾ। ਤੇ ਅੱਜ ਕੱਲ੍ਹ ਨਵੀਂ ਚੀਜ਼ ਜਿਹੜੀ ਆਪਾਂ ਸਾਰਿਆਂ ਨੂੰ ਪਤਾ ਹੈ, ਉਹ ਰਾਮ ਮੰਦਿਰ ਦਾ ਮੁੱਦਾ ਛਾਇਆ ਹੁੰਦਾ। ਸੋ ਇਸ ਕਰਕੇ ਅੱਜ ਤੁਹਾਡੇ ਵਰਗੇ ਜਿਹੜੇ ਬੁੱਧੀਜੀਵੀ ਜਰਨਲਿਸਟ ਨੇ ਉਹਨਾਂ ਦੇ ਜ਼ਰੀਏ ਹੀ ਜਾਂ YouTube channel ਦੇ ਰਾਹੀਂ ਹੀ ਅੱਜ ਅਸੀਂ ਆਪਣੇ ਵਿਚਾਰ ਆਮ ਲੋਕਾਂ ਦੇ ਸਾਹਮਣੇ ਵਿਅਕਤ ਕਰ ਰਹੇ ਹਾਂ। ਸੋ ਇਸ ਸੰਦਰਭ ਦੇ ਵਿੱਚ ਹਾਲਾਤ ਐਸੇ ਹੋ ਗਏ ਨੇ ਵੀ ਭਾਜਪਾ ਨੇ ਇਸ ਵੇਲੇ ਸਾਡੇ ਦੇਸ਼ ਦੀ ਜਿਹੜੀ ਇੰਡੀਪੈਂਡੈਂਸ ਹੈ, ਸਾਡਾ ਫੈਡਰਲਿਜ਼ਮ ਹੈ, ਜਿਹੜਾ ਬਹੁਤ ਹੀ ਔਖੇ ਤਰੀਕਿਆਂ ਨਾਲ ਅਸੀਂ, ਕਿਉਂਕਿ ਅੰਗਰੇਜ਼ਾਂ ਨੇ ਬੜਾ ਲੰਬਾ ਸਮਾਂ ਸਾਡੇ ਦੇਸ਼ ਦੇ ਉੱਤੇ ਔਰ ਪੂਰੀ ਦੁਨੀਆ ਤੇ ਰਾਜ ਕੀਤਾ, ਅਸੀਂ ਲਿਆ, ਸ਼ਹਾਦਤਾਂ ਦਿੱਤੀਆਂ, ਲੰਬੇ ਸੰਘਰਸ਼ ਕੀਤੇ। 200 ਸਾਲਾਂ ਤੋਂ ਬਾਅਦ, 1800 ਮਤਲਬ ਕਿ ਲੰਬੇ ਸਮੇਂ ਤੋਂ ਬਾਅਦ ਜਦੋਂ ਅਸੀਂ ਇਸ ਆਜ਼ਾਦੀ ਲਈ ਹੈ, ਤੇ ਅੱਜ ਉਸੇ ਆਜ਼ਾਦੀ ਨੂੰ ਹੀ ਸਾਡਾ ਖਤਰਾ ਆਇਆ ਹੋਇਆ। ਔਰ ਇਸ ਹਾਲਾਤ ਇਹ ਨੇ ਬਈ ਬੀਜੇਪੀ ਸਾਰੀਆਂ ਇੰਸਟੀਟਿਊਸ਼ਨ ਦੇ ਉੱਤੇ ਕਬਜ਼ਾ ਕਰ ਰਹੀ ਹੈ। ਉਹ ਇੰਸਟੀਟਿਊਸ਼ਨ ਜਿਹੜੀਆਂ ਕਿ ਡੈਮੋਕ੍ਰੇਸੀ ਦੀਆਂ ਰਖਵਾਲੀਆਂ ਨੇ, ਉਹਨਾਂ ਸਾਰੀਆਂ ਇੰਸਟੀਟਿਊਸ਼ਨ ਦੇ। ਮੈਂ ਤੁਹਾਨੂੰ ਇੱਕ ਮਿਸਾਲ ਸਭ ਤੋਂ ਵੱਡੀ ਫੌਜ ਦੀ ਦਿੰਦਾ। ਫੌਜ ਦੇ ਮੁਖੀ ਹਮੇਸ਼ਾ ਹੀ ਜਿਹੜਾ ਹੈ ਰਾਸ਼ਟਰਪਤੀ ਨੂੰ ਜਵਾਬਦੇਹ ਹੁੰਦੇ ਨੇ, ਲੇਕਿਨ ਜਿਹੜਾ ਹੁਣ ਇਹਨਾਂ ਨੇ CDS ਬਣਾਇਆ ਉਹ ਪ੍ਰਾਈਮ ਮਿਨਿਸਟਰ ਨੂੰ ਜਵਾਬਦੇਹ ਹੈ। ਕੀ ਮਨਸ਼ਾ ਜੀ ਇਹਦੇ ਪਿੱਛੇ? ਇਹਦਾ ਮਤਲਬ ਕੋਈ ਲੁਕਿਆ ਛਿਪਿਆ ਏਜੰਡਾ ਹੈ ਇਹਨਾਂ ਦਾ। ਇਲੈਕਸ਼ਨ ਕਮਿਸ਼ਨ ਦੀ ਗੱਲ ਲੈ ਲਓ, ਇਲੈਕਸ਼ਨ ਕਮਿਸ਼ਨ ਦੇ ਮੈਂਬਰਾਂ ਦੇ, ਕਿਉਂਕਿ 3 ਮੈਂਬਰੀ ਕਮੇਟੀ ਨੇ ਚੁਣਨਾ ਹੁੰਦਾ, ਜਿਹਦੇ ਵਿੱਚ ਵਿਰੋਧੀ ਪਾਰਟੀ, ਸੁਪਰੀਮ ਕੋਰਟ ਦਾ ਜਿਹੜਾ CJI ਹੈ ਤੇ ਆਪਣਾ ਪ੍ਰਾਈਮ ਮਿਨਿਸਟਰ। ਲੇਕਿਨ ਇਹ ਉੱਥੇ ਵੀ ਇਹਨਾਂ ਨੇ 2:1 ਵਾਲੀ ਗੱਲ ਕਰ ਰਹੀ ਹੈ। ਤੁਹਾਡੇ ਸਾਹਮਣੇ ਹੀ ਹੈ, ਵਨ ਨੇਸ਼ਨ ਵਨ ਇਲੈਕਸ਼ਨ ਦੀ ਗੱਲ ਚੱਲ ਰਹੀ ਹੈ। ਦੂਜੇ ਬੰਨੇ ਕੋਸ਼ਿਸ਼ ਇਹਨਾਂ ਦੀ ਇੱਕੋ ਹੀ ਹੈ ਇਸ ਵੇਲੇ ਹੁਣ ਤੱਕ ਦਾ ਜੋ ਹਾਲਾਤ ਸਾਡੇ ਸਾਹਮਣੇ ਨੇ, ਵੀ ਧਰਮ ਦੇ ਆਧਾਰ ਦੇ ਉੱਤੇ ਇਸ ਦੇਸ਼ ਦੇ ਵਿੱਚ ਦੋ ਹਿੱਸੇ ਕਰਤੇ ਜਾਣ ਤੇ ਉਹ ਸਾਰੀਆਂ ਚੀਜ਼ਾਂ ਜਿਹੜੀਆਂ ਕਿ ਫੈਡਰਲਿਜ਼ਮ ਨੂੰ ਖਤਰਾ ਨੇ, ਉਹਦੇ ਵਾਸਤੇ ਇੱਕ ਲੋੜ ਹੈਗੀ ਹੈ ਵੀ ਇੱਕ ਸਾਂਝਾ ਮਹਾਜ਼ ਉਸਾਰਿਆ ਜਾਵੇ ਜਿਹੜਾ ਮਿਨੀਮਮ ਕਾਮਨ ਪ੍ਰੋਗਰਾਮ ਦੇ ਉੱਤੇ ਆਧਾਰਿਤ ਹੋਵੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਭਾਜਪਾ ਨੂੰ ਹਾਰ ਦੇ ਸਕੀਏ। ਇੱਕ ਇਸ ਤਰ੍ਹਾਂ ਦਾ ਜਮਹੂਰੀ ਮੋਰਚਾ ਹੋਵੇ ਜਿਹੜਾ ਸਾਰੀਆਂ ਦੇਸ਼ ਦੀਆਂ ਜਮਹੂਰੀ ਕਦਰਾਂ ਕੀਮਤਾਂ ਨੂੰ ਬਰਕਰਾਰ ਰੱਖੇ, ਬਹਾਲ ਰੱਖੇ, ਨਾ ਕਿ ਇਹ ਹੋਵੇ ਵੀ ਅਸੀਂ ਇਸ ਦੇਸ਼ ਦਾ ਸਾਡੀ 370 ਧਾਰਾ ਹਟਾਉਣ ਦੇ ਪਿੱਛੇ ਕੀ ਕੀ ਪ੍ਰਾਪਤੀ ਹੈ ਜੀ? ਕੋਈ ਪ੍ਰਾਪਤੀ ਨਹੀਂ ਹੈ। ਜਾਂ ਕੋਈ ਹੋਰ ਐਸੀ ਪ੍ਰਾਪਤੀ ਦੱਸਣ ਇਹ ਜਿਹਦੇ ਨਾਲ ਸਾਡਾ ਦੇਸ਼ ਬਹੁਤ ਵੱਡੀਆਂ ਪੁਲਾਂਘਾਂ ਮਾਰ ਰਿਹਾ ਹੈਗਾ। ਸਾਰੀਆਂ ਹੀ ਪੁਰਾਣੀਆਂ ਇੰਸਟੀਟਿਊਸ਼ਨ ਨੂੰ ਖਤਮ ਕੀਤਾ ਜਾ ਰਿਹਾ ਹੈ, ਰੇਲਵੇ, ਔਰ ਉਹ ਵੀ ਖਾਸ ਕਰਕੇ ਇੱਕ ਦੋ ਘਰਾਣਿਆਂ ਦੇ ਹੱਥਾਂ ਦੇ ਵਿੱਚ। ਰੇਲਵੇ ਲੈ ਲਓ, ਮਤਲਬ ਕਿ ਜਿੱਥੇ ਵੀ ਪ੍ਰਾਈਵੇਟਾਈਜੇਸ਼ਨ ਨਹੀਂ ਕਰਨ ਦੀ ਆਸ ਡਿਫੈਂਸ ਇਕਵਿਪਮੈਂਟ ਦੇ ਵਿੱਚ, ਉੱਥੇ ਵੀ ਪ੍ਰਾਈਵੇਟਾਈਜੇਸ਼ਨ ਕਰੀ ਜਾ ਰਹੇ ਨੇ। ਜਿਹੜੀਆਂ ਬਹੁਤ ਮਿਹਨਤ ਨਾਲ ਸਾਡੀਆਂ ਪਬਲਿਕ ਸੈਕਟਰ ਕ੍ਰੀਏਟ ਕੀਤੇ ਗਏ ਸੀਗੇ, ਉਹ ਸਾਰਿਆਂ ਨੂੰ ਵੇਚਣ ਤੇ ਲੱਗੇ ਹੋਏ ਨੇ। ਜਿਹੜੀਆਂ ਸਾਡੀਆਂ ਕੰਪਨੀਆਂ ਪ੍ਰੋਫਿਟ 'ਚ ਜਾ ਰਹੀਆਂ ਨੇ, LIC ਵਰਗੀਆਂ, ਜਿਹਦੇ ਅਸੀਂ ਦੇਸ਼ ਸਾਡਾ ਚੱਲ ਰਿਹਾ ਜਿਸ ਤੋਂ ਲੋਨ ਲੈ ਕੇ, ਉਹ ਇਹਨਾਂ ਨੇ ਵੇਚਣੀਆਂ ਸ਼ੁਰੂ ਕਰਤੀਆਂ, ਉਹਦੇ ਵਿੱਚ FDI ਜਿਹੜੀ ਫੋਰਨ ਡਾਇਰੈਕਟ ਇਨਵੈਸਟਮੈਂਟ ਕਰ ਦਿੱਤੀ ਹੈ। ਮੇਰੇ ਕਹਿਣ ਦਾ ਭਾਵ ਹੈ ਵੀ ਹਾਲਾਤ ਬੀਜੇਪੀ ਨੇ ਐਸੇ ਕ੍ਰੀਏਟ ਕਰ ਦਿੱਤੇ ਨੇ ਜਿਹਦੇ ਵਿੱਚ ਅੱਜ ਬਹੁਤ ਵੱਡੀ ਲੋੜ ਹੈਗੀ ਹੈ ਵੀ ਜਿਹੜਾ ਇੰਡੀਆ ਗਠਬੰਧਨ ਬਣਿਆ ਇਹਨੂੰ ਮਜ਼ਬੂਤ ਕੀਤਾ ਜਾਵੇ। ਹਾਂ ਠੀਕ ਹੈ, ਉਹਦੇ ਵਿੱਚ ਅਗਰ ਕੁਝ ਲੈਣ ਦੇਣ ਵਾਲੀ ਗੱਲ ਹੈਗੀ ਹੈ, ਕੁਝ ਨਫਾ ਨੁਕਸਾਨ ਵਾਲੀ ਗੱਲ ਹੈਗੀ ਹੈ, ਉਹ ਕਰਨੀ ਪੈਂਦੀ ਹੈ, ਹਮੇਸ਼ਾ ਹੀ ਕੁਛ ਨਾ ਕੁਛ ਗਿਵ ਐਂਡ ਟੇਕ ਹੁੰਦਾ ਹੈ। ਅਦਰਵਾਈਜ਼ ਸਾਡਾ ਕੰਮ ਬੋਲਦਾ ਆਮ ਆਦਮੀ ਪਾਰਟੀ ਦਾ ਪੰਜਾਬ ਦੇ ਵਿੱਚ ਵੀ, ਦਿੱਲੀ 'ਚ ਵੀ। ਸਾਨੂੰ ਪੂਰਾ ਯਕੀਨ ਹੈਗਾ ਅਗਰ ਅਸੀਂ ਇਕੱਲੇ ਵੀ ਲੜ ਲਈਏ ਤਾਂ ਵੀ ਅਸੀਂ 13 ਦੀਆਂ 13 ਸੀਟਾਂ ਜਿੱਤਾਂਗੇ, ਕੋਈ ਐਸੀ ਗੱਲ ਨਹੀਂ ਹੈਗੀ। ਲੇਕਿਨ ਇੱਕ ਫੈਡਰਲਿਜ਼ਮ ਨੂੰ ਦੇਖਦੇ ਹੋਏ, ਦੇਸ਼ ਦੇ ਸੰਘੀ ਢਾਂਚੇ ਨੂੰ ਸਾਹਮਣੇ ਰੱਖਦੇ ਹੋਏ, ਕਿਉਂਕਿ ਇਕੱਲਾ ਪੰਜਾਬ ਨਹੀਂ ਹੈ, ਇਕੱਲਾ ਦਿੱਲੀ ਨਹੀਂ ਹੈ, ਯੂਪੀ, ਐਮਪੀ, ਸਾਰੀਆਂ ਇੰਨੀਆਂ ਸਟੇਟਸ ਨੇ, ਸਾਰਿਆਂ ਦੇ ਵਿੱਚ ਹੀ ਇਹਨਾਂ ਨੇ ਇੱਕ ਕਿਸਮ ਦਾ ਇਸ ਤਰ੍ਹਾਂ ਦਾ ਆਟੋਕ੍ਰੈਟਿਕ ਰੂਲ ਪੈਦਾ ਕਰਤਾ ਜਿੱਥੇ ਜਿੱਥੇ ਵੀ ਨਾਨ ਬੀਜੇਪੀ ਗਵਰਨਮੈਂਟਸ ਨੇ, ਸਾਡੇ ਸਾਹਮਣੇ ਹੈ। ਸੋ ਇਸ ਕਰਕੇ ਬਹੁਤ ਜ਼ਰੂਰੀ ਹੈ ਇਹ ਅਲਾਇੰਸ ਜਿਹੜਾ ਗਠਬੰਧਨ ਬਣਿਆ ਇੰਡੀਆ ਨਾਂ ਦਾ, ਇਹਨੂੰ ਕਾਮਯਾਬ ਕੀਤਾ ਜਾਵੇ। ਤੇ ਉਹਦਾ ਇੱਕ ਹਿੱਸਾ ਹੈ ਪੰਜਾਬ, ਦਿੱਲੀ ਤੇ ਕਿਤੇ ਹੋਰ ਜਿੱਥੇ ਜਿੱਥੇ ਵੀ ਕਾਂਗਰਸ ਨਾਲ ਅਲਾਇੰਸ ਆਮ ਆਦਮੀ ਪਾਰਟੀ ਨੂੰ ਕਰਨਾ ਪੈਂਦਾ, ਤੇ ਸਾਡੀ ਜਿਹੜੀ ਹੈ ਸੈਂਟਰ ਲੀਡਰਸ਼ਿਪ ਹੈ ਉਹਦੇ ਉੱਤੇ ਡਿਪੈਂਡ ਕਰਦਾ ਹੈ। ਅਗਰ ਉਹ ਕੋਈ ਫੈਸਲਾ ਲੈਂਦੇ ਨੇ ਤੇ ਠੀਕ ਹੈ, ਸਾਨੂੰ ਪ੍ਰਵਾਨ ਕਰਨਾ ਚਾਹੀਦਾ ਹੈਗਾ ਕਿ ਸੀਐਮਪੀ ਦੇ ਆਧਾਰ ਦੇ ਉੱਤੇ। ਜੀ ਭੰਗੂ ਸਾਹਿਬ।
ਜੀ, ਕਾਂਗਰਸ ਤਾਂ ਕਹਿੰਦੀ ਕਿ ਸਾਡਾ ਕੋਈ ਅਲਾਇੰਸ ਨਹੀਂ ਹੋਊਗਾ ਆਮ ਆਦਮੀ ਪਾਰਟੀ ਦੇ ਨਾਲ, ਪੰਜਾਬ ਦੀ ਜਿਹੜੀ ਇਕਾਈ ਹੈ, ਤੇ ਜ਼ਿਆਦਾਤਰ ਵਿਰੋਧੀ ਧਿਰਾਂ ਕਹਿ ਰਹੀਆਂ ਨੇ ਕਿ ਇਹ ਅਲਾਇੰਸ ਸਿਰਫ ਸੱਤਾ ਪ੍ਰਾਪਤੀ ਦੇ ਲਈ ਅਲਾਇੰਸ ਹੈ, ਸੱਤਾ ਪ੍ਰਾਪਤੀ ਤੋਂ ਅੱਗੇ ਕੋਈ ਡੈਡਲਾਈਨ ਨਹੀਂ ਹੈ।
ਦੇਖੋ ਭੰਗੂ ਸਾਹਿਬ, ਗੱਲ ਇਹ ਹੈ ਵੀ ਸੱਤਾ ਪ੍ਰਾਪਤੀ ਦੇ ਵਿੱਚ ਇੱਕ ਬਹੁਤ ਜ਼ਰੂਰੀ ਅੰਗ ਜਿਹੜਾ ਮੈਂ ਤੁਹਾਨੂੰ ਫੈਡਰਲਿਜ਼ਮ ਦਾ ਦੱਸਿਆ, ਸੰਘੀ ਢਾਂਚੇ ਦਾ ਦੱਸਿਆ, ਜਦੋਂ ਉਸ ਨੂੰ ਖਤਰੇ ਦੀ ਗੱਲ ਆ ਜਾਵੇ ਨਾ ਤੇ ਫਿਰ ਬਹੁਤ ਕੁਝ ਤੁਹਾਨੂੰ ਆਪਣਾ ਕੁਰਬਾਨ ਕਰਨਾ ਪੈਂਦਾ ਹੈਗਾ। ਜਿੱਥੋਂ ਤੱਕ ਅਲਾਇੰਸ ਕਾਂਗਰਸ ਦੇ ਨਾਲ ਅਲਾਇੰਸ ਦੀ ਗੱਲ ਹੈਗੀ ਆ, ਉਹਨਾਂ ਦੀ ਲੋਕਲ ਲੀਡਰਸ਼ਿਪ ਦੇ ਬਿਆਨ ਮੈਂ ਵੀ ਸੁਣਦਾ, ਅਸੀਂ ਥੋੜਾ ਜਿਹਾ ਰਿਜ਼ਰਵ ਹੋ ਕੇ ਬਿਆਨ ਦਿੰਦੇ ਹਾਂ, ਉਹ ਥੋੜਾ ਜਿਹਾ ਕਈ ਵਾਰੀ ਖੁੱਲੇ ਇਸ ਤਰੀਕੇ ਨਾਲ ਬਿਆਨ ਦੇ ਦਿੰਦੇ ਨੇ ਜਿਹੜਾ ਕਿ ਜਾਂ ਤਾਂ ਉਹ ਇੱਕ ਇੰਡੀਆ ਗਠਬੰਧਨ ਦਾ ਹਿੱਸਾ ਨਾ ਹੋਣ। ਅਸੀਂ ਨਹੀਂ ਕਹਿ ਰਹੇ, ਸਾਡੀ ਪੰਜਾਬ ਦੀ ਲੀਡਰਸ਼ਿਪ ਨਹੀਂ ਕਹਿ ਰਹੀ, ਸਾਡੇ ਤਾਂ ਸੀਐਮ ਸਾਹਿਬ ਦੇ ਬਿਆਨ ਤੁਸੀਂ ਸੁਣੇ ਹੋਣਗੇ, ਉਹ ਕਹਿੰਦੇ ਅਸੀਂ ਤਾਂ 13 13 13 ਦੀਆਂ 13 ਸੀਟਾਂ ਤੇ 14ਵੀਂ ਚੰਡੀਗੜ੍ਹ ਦੀ ਸੀਟ ਜਿੱਤਣ ਦੇ ਸਕਸ਼ਮ ਹਾਂ ਅਸੀਂ, ਸਾਨੂੰ ਕੋਈ ਪ੍ਰੋਬਲਮ ਨਹੀਂ ਐਸੀ ਹੈਗੀ। ਪਰ ਜੇ ਕਿਤੇ ਕੇਂਦਰ ਪੱਧਰ ਦੇ ਉੱਤੇ ਕੋਈ ਐਸਾ ਅਲਾਇੰਸ ਹੁੰਦਾ ਤੇ ਅਸੀਂ ਫਿਰ ਉਸ ਕੇਂਦਰ, ਇਹ ਇੱਕ ਤੁਹਾਡੀ ਪਾਰਟੀ ਦੀ ਇੰਟਰਨਲ ਜਿਹੜੀ ਹੈਗੀ ਹੈ ਡੈਮੋਕ੍ਰੇਸੀ ਹੈ ਤੇ ਡਿਸਪਲਿਨ ਹੈ ਜਿਹੜਾ, ਇਹ ਤਾਂ ਉਹਦਾ ਇੱਕ ਪਾਰਟ ਹੋ ਜਾਏਗਾ। ਅਦਰਵਾਈਜ਼ ਸਾਨੂੰ ਕੋਈ ਐਸੀ ਗੱਲ ਹੈ ਨਹੀਂ। ਉਹ ਆਮ ਆਦਮੀ ਪਾਰਟੀ ਆਪਣੇ ਕੰਮਾਂ ਦੇ ਆਧਾਰ ਦੇ ਉੱਤੇ ਦਿੱਲੀ, ਪੰਜਾਬ, ਇਹਦੇ ਨਾਲ ਅਸੀਂ ਹਰਿਆਣਾ ਤੇ ਗੋਆ ਦੇ ਵਿੱਚ ਵੀ ਲੜਾਂਗੇ ਚੋਣਾਂ ਜੀ, ਕੋਈ ਐਸੀ ਗੱਲ ਨਹੀਂ ਹੈ।
ਜੀ ਜੇਪੀ ਜੀ, ਮੰਨ ਲਓ ਕਿ ਪੰਜਾਬ ਦੇ ਵਿੱਚ ਜੇਕਰ ਅਲਾਇੰਸ ਹੋ ਜਾਂਦਾ ਤਾਂ ਪੰਜਾਬੀ ਕਹਿਣਗੇ ਕਿ ਅਸੀਂ ਤੁਹਾਨੂੰ ਵੋਟਾਂ ਇਸ ਕਰਕੇ ਥੋੜੀ ਪਾਈਆਂ ਸੀ ਕਿ ਜਿਨ੍ਹਾਂ ਲੋਕਾਂ ਨੂੰ ਤੁਸੀਂ ਕਰਪਟ ਕਹੋ ਉਹਨਾਂ ਲੋਕਾਂ ਦੇ ਨਾਲ ਜਾ ਕੇ ਅਲਾਇੰਸ ਕਰ ਲਓ।
ਜੀ ਭੰਗੂ ਸਾਹਿਬ।
ਕਹਿੰਦੇ ਕਿ ਨਾ ਇਸ ਕਰਕੇ ਪਾਈਆਂ ਸੀ ਕਿ ਮੋਦੀ ਅਸੀਂ ਹਰਾਉਣਾ, ਅਸੀਂ ਤੁਹਾਨੂੰ ਵੋਟਾਂ ਪਾਈਆਂ ਸੀ ਕਿ ਅਸੀਂ ਇੱਕ ਅੱਛੇ ਨਿਜ਼ਾਮ ਦੀ ਆਸ ਕਰਦੇ ਹਾਂ, ਉਮੀਦ ਕਰਦੇ ਹਾਂ, ਇਸ ਕਰਕੇ 92 ਤੁਹਾਨੂੰ MLA ਦਿੱਤੇ। ਵੀ ਜੇਕਰ ਤੁਸੀਂ ਫੇਰ ਜਾ ਕੇ ਉਹਨਾਂ ਲੋਕਾਂ ਨਾਲ ਹੀ ਖੜਨਾ ਜਿਨ੍ਹਾਂ ਦੀ ਅੱਜ ਤੱਕ ਤੁਸੀਂ ਬਦਖੋਈ ਰਹੇ ਹੋ ਕਰਦੇ, ਆਮ ਆਦਮੀ ਪਾਰਟੀ ਦੇ ਲੋਕ ਕਹਿੰਦੇ ਨੇ ਕਿ ਜੇਕਰ ਤੁਸੀਂ ਉਹਨਾਂ ਕੋਲ ਹੀ ਜਾਣਾ ਫਿਰ ਸਾਡੀਆਂ ਵੋਟਾਂ ਦਾ ਮੁੱਲ ਕੀ ਰਿਹਾ?
ਅਸੀਂ ਵੋਟਾਂ ਇਸ ਕਰਕੇ ਤਾਂ ਕਹਿੰਦੇ ਕਿ ਪਾਈਆਂ ਨਹੀਂ ਸੀ ਕਿ ਸੈਂਟਰ ਦੇ ਵਿੱਚ ਤੁਸੀਂ ਅਲਾਇੰਸ ਕਰ ਰਹੇ ਹੋ, ਸਾਨੂੰ ਪੰਜਾਬ ਦੀ ਆਊਟਪੁੱਟ ਦਿਓ।
ਦੇਖੋ ਭੰਗੂ ਸਾਹਿਬ, ਗੱਲ ਇਹ ਹੈ ਜਿਹੜੀ ਸਾਡੀ ਇਹ ਥੰਪਿੰਗ ਮੈਜੋਰਿਟੀ ਵਾਲੀ ਸਰਕਾਰ ਬਣੀ ਹੈ, ਉਹ ਪਿਛਲੀਆਂ ਦੋਨੇ ਸਰਕਾਰਾਂ ਦੇ ਜਿਹੜੇ ਬਿਲਕੁਲ ਨਾ ਅਹਿਲਤਾ ਵਾਲੇ ਕੰਮ, ਉਹਨਾਂ ਨੇ ਕੋਈ ਕੰਮ ਲੋਕ ਪੱਖੀ ਕੀਤੇ ਹੀ ਨਹੀਂ, ਉਹਦਾ ਇੱਕ ਨਤੀਜਾ ਸੀਗਾ। ਦੂਸਰਾ, ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਦੇ ਅੱਛੇ ਕੀਤੇ ਗਏ ਕੰਮ, ਤੇ ਤੀਸਰਾ ਸਿੱਖਿਆ ਤੇ ਸਿਹਤ ਦਾ ਮਾਡਲ ਸਾਹਮਣੇ ਲੈ ਕੇ ਪੰਜਾਬ ਦੇ ਲੋਕਾਂ ਨੇ ਭਰਪੂਰ ਸਮਰਥਨ ਦਿੱਤਾ ਆਮ ਆਦਮੀ ਪਾਰਟੀ ਨੂੰ। ਜਿੱਥੋਂ ਤੱਕ ਗੱਲ ਇਹ ਹੈਗੀ ਹੈ ਵੀ ਲੋਕਾਂ ਦੀ ਗੱਲ, ਦੇਖੋ ਮੈਂ ਇੱਕ ਗੱਲ ਦਾ ਬਿਲਕੁਲ ਲੰਬੜਦਾਰ ਹਾਂ ਵੀ ਜਿਹੜੇ ਪੰਜਾਬੀ ਲੋਕ ਨੇ, ਜਿਵੇਂ ਸ਼ੁਰੂ ਤੋਂ ਲੈ ਕੇ ਪੁਰਾਣੇ ਸਮਿਆਂ ਤੋਂ ਲੈ ਕੇ ਸਿਕੰਦਰ ਤੋਂ ਲੈ ਕੇ ਜਿਵੇਂ ਉਹਨੂੰ ਪੋਰਸ ਨੇ ਚੈਲੰਜ ਕੀਤਾ, ਆਜ਼ਾਦੀ ਦੀ ਮੂਵਮੈਂਟ, ਆਜ਼ਾਦੀ ਦੀ ਵਿੱਚ ਸੰਘਰਸ਼ ਰੋਲ ਪੰਜਾਬੀਆਂ ਦਾ ਕਿੰਨੇ ਪਰਸੈਂਟ ਸੀ, ਔਰ ਉਸ ਤੋਂ ਬਾਅਦ ਜਿਵੇਂ ਕਿਸਾਨੀ ਸੰਘਰਸ਼ ਦੀ ਗੱਲ ਕਰੀਏ, ਪੰਜਾਬੀਆਂ ਦਾ ਜਿਹੜਾ ਕੰਟਰੀਬਿਊਸ਼ਨ ਹਰ ਫੀਲਡ ਦੇ ਵਿੱਚ ਬਹੁਤ ਜ਼ਿਆਦਾ ਹੈਗਾ। ਮੈਨੂੰ ਨਹੀਂ ਲੱਗਦਾ ਹੈਗਾ ਵੀ ਪੰਜਾਬੀ ਕੌਣ ਨੇ, ਆਪਾਂ ਸਾਰੇ ਪੰਜਾਬੀ ਹਾਂ। ਅਸੀਂ ਠੀਕ ਹੈ, ਆਮ ਆਦਮੀ ਪਾਰਟੀ ਨੂੰ ਅਗਰ ਸਮਰਥਨ ਨੂੰ ਦੀ ਸਰਕਾਰ ਬਣਾਈ ਹੈ ਤੇ ਆਮ ਆਦਮੀ ਪਾਰਟੀ ਨੇ ਇਸ 2 ਸਾਲ ਦੇ ਵਕਫੇ ਦੇ ਵਿੱਚ ਕੰਮ ਵੀ ਆਪਣੇ ਕਰਕੇ ਦਿਖਾਤੇ ਨੇ। ਅੱਜ ਮੈਂ ਖੁਦ ਮੁਹੱਲਾ ਕਲੀਨਿਕਾਂ ਨੂੰ ਵਿਜ਼ਿਟ ਕੀਤਾ ਹੋਇਆ, ਸਾਰੇ 42 ਤਰ੍ਹਾਂ ਦੇ ਟੈਸਟ ਫ੍ਰੀ ਨੇ। ਇੰਨੀਆਂ ਨੌਕਰੀਆਂ ਤਾਂ ਮੇਰੀ ਅੱਛੀ ਉਮਰ ਹੋ ਗਈ, ਸਰਕਾਰੀ ਮਹਿਕਮੇ 'ਚ ਉੱਚ ਅਹੁਦਿਆਂ ਤੇ ਰਹੇ ਹਾਂ, ਲੇਕਿਨ ਇੰਨੀਆਂ ਨੌਕਰੀਆਂ ਤਾਂ ਕਦੇ ਵੀ ਕਿਸੇ ਸਰਕਾਰ ਨੇ ਪੂਰੇ 5 ਸਾਲਾਂ ਦੇ ਸਮੇਂ 'ਚ ਨਹੀਂ ਦਿੱਤੀਆਂ, ਉਹ ਵੀ ਸਰਕਾਰੀ ਵਿਭਾਗਾਂ ਦੇ ਅੰਦਰ। ਇਹ ਨਹੀਂ ਹੈਗਾ ਵੀ ਕੋਈ ਆਪਾਂ ਇੱਕ ਦਾਅਵਾ ਕਰ ਲਈਏ ਪ੍ਰਾਈਵੇਟ ਕੰਪਨੀਆਂ ਨੇ ਦਿੱਤੀਆਂ ਨੇ, ਨਾ, ਔਨ ਰਿਕਾਰਡ ਬੋਲਦਾ। ਔਰ ਹਰ ਨਿਯੁਕਤੀ ਵੇਲੇ ਫੰਕਸ਼ਨ ਦੇ ਬਕਾਇਦਾ ਉਹਨਾਂ ਨੂੰ ਨਿਯੁਕਤੀ ਪੱਤਰ ਅਲਾਟ ਕੀਤੇ ਜਾਂਦੇ ਨੇ ਤਾਂ ਕਿ ਲੋਕਾਂ ਨੂੰ, ਵਿਰੋਧੀ ਧਿਰਾਂ ਨੂੰ, ਸਾਰਿਆਂ ਨੂੰ ਪਤਾ ਲੱਗੇ ਵੀ ਹਾਂ ਇਹ ਕੋਈ ਝੂਠ ਦਾ ਪਲੰਦਾ ਨਹੀਂ ਹੈਗਾ। ਜੇ ਉਹੀ ਕਹਿ ਦਈਏ ਅਸੀਂ ਸਿੱਖਿਆ ਵਿਭਾਗ ਦੇ ਵਿੱਚ ਇੰਨੇ ਭਰਤੀ ਕਰ ਰਹੇ। ਮੇਰਾ ਆਪਣਾ ਤਜਰਬਾ ਹੈ ਜੀ ਭੰਗੂ ਸਾਹਿਬ, ਸਿੱਖਿਆ ਵਿਭਾਗ ਦੇ ਵਿੱਚ ਪਿਛਲੇ ਲੰਬੇ ਸਮੇਂ ਤੋਂ 30 ਸਾਲਾਂ ਤੋਂ ਕਦੇ ਕੋਈ ਦਰਜਾ 4 ਭਰਤੀ ਨਹੀਂ ਹੋਏ ਸੀਗੇ, ਲੇਕਿਨ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕੀਤੇ। ਜਿਹੜੇ 14-14, 15-15 ਸਾਲ ਦੇ ਕੱਚੇ ਮੁਲਾਜ਼ਮ ਸੀ, ਇਹਨਾਂ ਨੇ ਪੱਕੇ ਕੀਤੇ। ਸੋ ਇਹ ਨਹੀਂ ਗੱਲ ਹੋਏਗੀ, ਪੰਜਾਬੀਆਂ ਨੂੰ ਦੱਸਣ ਵਾਸਤੇ ਸਾਡੇ ਕੋਲ ਕੋਈ ਕਾਰਨ ਹੈਗੇ ਨੇ। ਮੈਂ ਜਿਵੇਂ ਪਹਿਲਾਂ ਕਿਹਾ, ਅਸੀਂ ਆਈਡੀਓਲੋਜੀਕਲੀ ਸਾਡਾ ਕੋਈ ਮੇਲ ਨਹੀਂ ਹੋਏਗਾ, ਕੇਵਲ ਤੇ ਕੇਵਲ ਜੇ ਹੋਇਆ। ਦੇਖੋ ਪਹਿਲੀ ਗੱਲ ਇਹ ਕੋਈ ਜ਼ਰੂਰੀ ਨਹੀਂ ਹੈ ਇਹ ਅਲਾਇੰਸ ਜਿਹੜਾ ਸਾਡਾ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਤੇ ਕਾਂਗਰਸ ਦਾ ਗਠਬੰਧਨ ਹੋਵੇ, ਇਹ ਕੋਈ ਜ਼ਰੂਰੀ ਨਹੀਂ ਹੈ ਇਹ, ਕਿਉਂਕਿ ਅੱਜ ਵੀ ਗੱਲ ਹੋਰ ਚੱਲ ਰਹੀ ਹੈ, ਇੱਕ ਮੀਟਿੰਗ ਪਹਿਲਾਂ ਹੋ ਗਈ ਹੈ। ਅਸੀਂ ਤਾਂ ਸੈਂਟਰਲ ਲੀਡਰਸ਼ਿਪ ਦੇ ਇਸ਼ਾਰੇ ਦੀ ਗੱਲ ਹੈਗੀ ਹੈ। ਫਿਰ ਜਦੋਂ ਸਾਨੂੰ ਜੇ ਅਲਾਇੰਸ ਹੋ ਜਾਂਦਾ, ਮੰਨ ਲਓ ਕਿਸੇ ਵੀ ਤਰੀਕੇ ਦਾ ਹੁੰਦਾ ਹੈ, ਕਿੰਨੀਆਂ ਸੀਟਾਂ ਦਾ ਲੈਣ ਦੇਣ ਅਗਰ ਹੋ ਜਾਂਦਾ ਹੈਗਾ, ਤੇ ਸਾਡਾ ਕਾਮਨ ਮਿਨੀਮਮ ਪ੍ਰੋਗਰਾਮ ਹੈਗਾ ਸਾਡੀ ਆਪਣੀ, ਅਸੀਂ ਜਿੱਥੇ ਜਿਹੜੀਆਂ ਸੀਟਾਂ ਸਾਨੂੰ ਮਿਲੀਆਂ ਉੱਥੇ ਅਸੀਂ ਲੜਾਂਗੇ, ਜਿਹੜੀਆਂ ਉਹਨਾਂ ਨੂੰ ਮਿਲਦੀਆਂ ਉੱਥੇ ਉਹ ਲੜਨਗੇ। ਇਹਦੇ ਵਿੱਚ ਕੋਈ ਇੰਨੀ ਖਾਸ ਚਿੰਤਾ ਵਾਲੀ ਗੱਲ ਨਹੀਂ ਹੈਗੀ ਵੀ ਪੰਜਾਬ ਦੇ ਲੋਕ ਇਸ ਚੀਜ਼ ਨੂੰ ਐਕਸੈਪਟ ਨਹੀਂ ਕਰਨਗੇ, ਕਰਨਗੇ ਬਕਾਇਦਾ, ਕਿਉਂਕਿ ਪੰਜਾਬ ਦੇ ਲੋਕ ਜਮਹੂਰੀਅਤ ਪਸੰਦ ਨੇ, ਇਨਕਲਾਬੀ ਲੋਕ ਨੇ, ਕੋਈ ਐਸੀ ਗੱਲ ਨਹੀਂ ਜੀ। ਜੀ ਭੰਗੂ ਸਾਹਿਬ।
ਜੀ ਜੇਬੀ ਸਾਹਿਬ, ਜੇਕਰ ਕਾਂਗਰਸ ਤੇ ਆਮ ਆਦਮੀ ਪਾਰਟੀ ਦਾ ਪੰਜਾਬ ਦੇ ਵਿੱਚ ਅਲਾਈਅੰਸ ਹੋ ਗਿਆ, ਫਿਰ ਜਿਹੜੇ ਪੰਜਾਬ ਦੇ ਮੁੱਦੇ ਨੇ ਉਹ ਕੌਣ ਆਪੋਜੀਸ਼ਨ ਚੁੱਕਦੀ ਹੁੰਦੀ, ਜਿਹੜੇ ਮੁੱਦੇ ਉਹ ਮੁੱਦੇ ਕੌਣ ਚੁੱਕੂਗੀ? ਕਿਉਂਕਿ ਕਿਹੜੀ ਧਿਰ ਉਹਨਾਂ ਤੇ ਗੱਲ ਕਰੂਗੀ? ਆਪੋਜੀਸ਼ਨ ਹੀ ਕੋਈ ਨਹੀਂ ਰਹਿਣੀ ਹੈਗੀ, ਜਿਹੜੀ ਆਪੋਜੀਸ਼ਨ ਹੋਊਗੀ ਉਹ ਸੱਤਾ ਦੀ ਭਾਗੀਦਾਰ ਬਣ ਜੂਗੀ ਅਲਾਈਅੰਸ ਕਰਕੇ। ਵਿਧਾਨ ਸਭਾ ਦੇ ਵਿੱਚ ਗੱਲ ਕੌਣ ਰੱਖੀ ਜਾਣਗੀਆਂ, ਕਿਹੜੀ ਧਿਰ ਰੱਖੂਗੀ?
ਦੇਖੋ ਭੰਗੂ ਸਾਹਿਬ, ਸਾਡਾ ਜਿਹੜਾ ਅਲਾਇੰਸ ਮੈਂ ਜਿਵੇਂ ਪਹਿਲਾਂ ਹੀ ਦੱਸਿਆ ਹੈਗਾ, ਜਾਂ ਇੰਡੀਆ ਗਠਬੰਧਨ ਦੀ ਆਪਾਂ ਗੱਲ ਕਰੀਏ, ਉਹ ਕੇਵਲ ਤੇ ਕੇਵਲ ਸਾਡੇ ਦੇਸ਼ ਦੀ ਜਮਹੂਰੀਅਤ ਨੂੰ ਬਚਾਉਣ ਖਾਤਰ ਹੈ। ਪਾਰਲੀਮੈਂਟ ਦੇ ਵਿੱਚ ਜਿਹੜੀਆਂ ਆਉਣ ਵਾਲੀਆਂ ਚੋਣਾਂ 2024 ਦੀਆਂ ਆ ਰਹੀਆਂ ਨੇ ਉਹਦੇ ਵਾਸਤੇ ਹੈ, ਹੋਵੇਗਾ ਜੇ ਹੋਇਆ। ਲੇਕਿਨ ਇਹ ਨਹੀਂ ਗੱਲ ਹੈਗੀ ਵੀ ਅਸੀਂ ਪਿਛਲੇ 5 ਤੇ ਉਸ ਤੋਂ ਪਿਛਲੇ 10 ਸਾਲਾਂ ਦਾ ਜਿਹੜਾ ਵਕਫੇ ਦੌਰਾਨ ਜੋ ਕੁਝ ਲੋਕਾਂ ਦੇ ਵਾਸਤੇ ਸਰਕਾਰਾਂ ਨੇ ਕੰਮ ਕਰਨੇ ਹੁੰਦੇ ਸੀ ਜਿਹੜੇ ਨਹੀਂ ਕੀਤੇ, ਅਸੀਂ ਇਹ 2 ਸਾਲ ਚ ਕਰਨੇ ਸ਼ੁਰੂ ਕਰਤੇ ਨੇ। ਮੈਂ ਤੁਹਾਨੂੰ ਦੱਸਾਂ ਜੀ, ਇੱਕ ਸਿੱਖਿਆ ਇੱਕ ਐਸੀ ਚੀਜ਼ ਹੁੰਦੀ ਹੈ ਜਿਹਨੇ ਤੁਹਾਡੇ ਆਉਣ ਵਾਲੇ ਸਮੇਂ ਦਾ ਮੁੱਢ ਬੰਨ੍ਹਣਾ। ਹੁਣ ਮੋਦੀ ਸਾਹਿਬ ਗੱਲ ਤਾਂ ਕਰਦੇ ਨੇ ਵੀ ਅਸੀਂ ਵਿਕਸਿਤ ਦੇਸ਼ ਫਲਾਣੇ ਸਾਲ ਦੇ ਵਿੱਚ ਵਿਕਸਿਤ ਦੇਸ਼ ਹੋ ਜਾਂਗੇ, ਔਰ ਉਸ ਸਮਾਂ ਵੀ ਬੜਾ ਉਹਨਾਂ ਨੇ ਲੰਬਾ ਦੇ ਦਿੱਤਾ। ਇੰਝ ਦੇਸ਼ ਵਿਕਸਿਤ ਨਹੀਂ ਹੋਇਆ ਕਰਦੇ ਕਦੇ ਵੀ। ਤੁਹਾਡਾ ਬੇਰੁਜ਼ਗਾਰੀ ਦਾ ਲੈਵਲ ਕੀ ਹੈ ਜੀ, ਤੁਹਾਡਾ ਐਜੂਕੇਸ਼ਨ ਦਾ ਪੱਧਰ ਕੀ ਹੈ, ਇਹ ਦੋਨੇ ਚੀਜ਼ਾਂ ਬੜੀਆਂ ਜ਼ਰੂਰੀ ਹੁੰਦੀਆਂ ਨੇ। ਵਿਕਸਿਤ ਹੋਣ ਵਾਸਤੇ ਸਾਨੂੰ ਇਸ ਚੀਜ਼ ਨੂੰ ਕੰਟਰੋਲ ਕਰਨਾ ਪਏਗਾ। ਪੰਜਾਬ ਦੇ ਵਿੱਚ ਅਸੀਂ ਕੋਸ਼ਿਸ਼ ਕਰ ਰਹੇ ਹਾਂ ਸਿੱਖਿਆ ਦਾ ਇਸ ਤਰੀਕੇ ਦਾ ਮਾਡਲ ਪੇਸ਼ ਕੀਤਾ ਜਾਵੇ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਲੋਕ ਜਿਹੜੇ ਨੇ ਮਹਿਸੂਸ ਕਰਨ ਵੀ ਹਾਂ, ਇਹ ਇੱਕ ਪ੍ਰਾਈਵੇਟ ਸਕੂਲ, ਪ੍ਰਾਈਵੇਟ ਐਜੂਕੇਸ਼ਨ ਜਿਹੜੀ ਬਹੁਤ ਮਹਿੰਗੀ ਹੋ ਚੁੱਕੀ ਹੈ, ਅਸੀਂ ਬਿਲਕੁਲ ਫ੍ਰੀ ਐਜੂਕੇਸ਼ਨ 10ਵੀਂ ਤੱਕ ਦੇ ਰਹੇ ਹੈਗੇ ਹਾਂ, ਜਾਂ 8ਵੀਂ ਤੱਕ ਤਾਂ ਬਿਲਕੁਲ ਹੀ ਫ੍ਰੀ ਹੈਗੀ ਆ, ਉਸ ਤੋਂ ਬਾਅਦ ਬਿਲਕੁਲ ਮੀਗਰ ਜੀ ਫੀਸ 10ਵੀਂ ਤੱਕ ਹੈ, 12ਵੀਂ ਤੱਕ ਵੀ ਬਹੁਤ ਘੱਟ ਫੀਸ ਹੈਗੀ ਹੈ। ਹੋਰ ਵੀ ਇਹ ਸਿੱਖਿਆ ਦੇ ਵਿੱਚ ਅਸੀਂ ਐਮੀਨੈਂਸ, ਸਕੂਲ ਆਫ ਐਮੀਨੈਂਸ ਬਣਾ ਦਿੱਤੇ ਨੇ। ਇਸੇ ਤਰ੍ਹਾਂ ਹੀ ਅਸੀਂ ਹੈਲਥ ਵਾਲੇ ਪਾਸੇ ਕੰਮ ਕਰ ਰਹੇ ਹਾਂ। ਜਿਹੜੇ ਸਾਡੇ ਇਸ਼ੂਜ਼ ਨੇ ਪੰਜਾਬੀਆਂ ਦੇ ਜਾਂ ਪੰਜਾਬ ਦੀਆਂ ਪ੍ਰੋਬਲਮਸ ਨੇ, ਉਹਨਾਂ ਨੂੰ ਹੱਲ ਕਰਨ ਵਾਸਤੇ ਮਾਨ ਸਰਕਾਰ ਇਸੇ ਤਰ੍ਹਾਂ ਹੀ ਆਉਣ ਵਾਲੇ 3 ਸਾਲਾਂ ਦੇ ਵਿੱਚ ਕੰਮ ਕਰਦੀ ਰਹੇਗੀ, ਐਸੀ ਗੱਲ ਨਹੀਂ ਹੈਗੀ। ਦੂਜੀ ਗੱਲ ਰਹਿ ਗਈ ਵੀ ਆਪਸੀ ਡਿਫਰੈਂਸਸ ਕੀ ਹੋਣਗੇ ਵਿਧਾਨ ਸਭਾ ਦੇ ਵਿੱਚ, ਉਹ ਡਿਫਰੈਂਸਸ ਐਕਚੁਅਲੀ ਕਈ ਵਾਰੀ ਨਾ ਸਾਡੇ ਜਿਹੜੇ ਵਿਰੋਧੀ ਸਾਥੀ ਨੇ ਮਿਸ ਇੰਟਰਪ੍ਰੀਟ ਕਰ ਦਿੰਦੇ ਨੇ, ਔਰ ਕਈ ਵਾਰੀ ਆਪਾਂ ਜਦੋਂ ਬਹਿਸ ਸੁਣਦੇ ਹਾਂ ਇਹਨਾਂ ਦੀ, ਮੈਂ ਖਾਸ ਕਰਕੇ ਇਹਨਾਂ ਦੇ ਵਿਰੋਧੀ ਧਿਰ ਦੇ ਲੀਡਰ ਦੀ ਗੱਲ ਕਰਦਾ, ਕੋਈ ਆਧਾਰ ਨਹੀਂ ਹੁੰਦਾ ਉਸ ਗੱਲ ਦਾ। ਜਾਂ ਤਾਂ ਕਿਸੇ ਮੁੱਦੇ ਦੇ ਉੱਤੇ ਗੱਲ ਕੀਤੀ ਜਾਵੇ।
ਵੀ ਆਹ ਮੁੱਦਾ ਤੁਹਾਡਾ, ਤੁਸੀਂ ਆਹ ਜਿਹੜਾ ਕੰਮ ਕੀਤਾ ਸੀ, ਕੋਈ ਸੁਝਾਅ ਪ੍ਰੋਗਰੈਸਿਵ ਕੋਈ ਸੁਜੈਸ਼ਨ ਹੋਵੇ ਤਾਂ ਉਹ ਹਮੇਸ਼ਾ ਮੰਨਣ ਨੂੰ ਪੰਜਾਬ ਸਰਕਾਰ ਤਿਆਰ ਰਹੇਗੀ। ਪਰ ਇਹ ਜ਼ਰੂਰ ਹੈ ਵੀ ਆਉਣ ਵਾਲੇ ਸਮੇਂ ਦੇ ਵਿੱਚ ਵਿਧਾਨ ਸਭਾ 'ਚ ਜਾਂ ਸੂਬੇ ਦੇ ਵਾਸਤੇ ਸਰਕਾਰ ਉਸੇ ਤਰ੍ਹਾਂ ਹੀ ਲੋਕਾਂ ਦੀ ਬਿਹਤਰੀ ਲਈ, ਰੁਜ਼ਗਾਰ ਤੇ ਹੋਰ ਜ਼ਿਆਦਾ ਮੌਕੇ ਪੈਦਾ ਕਰਨ ਲਈ, ਇੰਡਸਟਰੀਜ਼ ਬਾਹਰੋਂ ਬਹੁਤ ਆ ਰਹੀਆਂ ਨੇ, ਬਹੁਤ ਲੋਕਾਂ ਨਾਲ, ਇੰਡਸਟਰੀਅਲਿਸਟਾਂ ਨਾਲ ਆਪਣੀਆਂ ਜਿਹੜੇ MOU sign ਹੋ ਰਹੇ ਨੇ, ਹੋਰ ਵੀ ਬਹੁਤ ਕੁਝ ਆਉਣ ਵਾਲੇ ਸਮੇਂ ਦੇ ਵਿੱਚ ਸਾਡੀ ਸਰਕਾਰ ਕਰਨ ਜਾ ਰਹੀ ਹੈਗੀ ਹੈ। ਦੇਖੋ, ਇਹ ਗੱਲ ਮੰਨਣੀ ਪਏਗੀ ਵੀ ਇਹ 2 ਸਾਲ ਦੀ ਕਾਰਗੁਜ਼ਾਰੀ ਸਾਡੀ, ਪਹਿਲੇ 2 ਸਾਲਾਂ ਦੀ, ਪਿਛਲੇ 2 ਸਾਲਾਂ ਦੀ ਨਹੀਂ, ਪਹਿਲੇ 2 ਸਾਲਾਂ ਦੀ ਸਾਡੀ ਕਾਰਗੁਜ਼ਾਰੀ ਬਹੁਤ ਵਧੀਆ ਹੈਗੀ ਹੈ। ਸੋ ਮੈਨੂੰ ਮੇਰੇ ਆਪਣੇ ਨਿੱਜੀ ਵਿਚਾਰ ਨੇ ਵੀ ਵਿਰੋਧੀ ਧਿਰ ਨੂੰ ਵੀ ਇਸ ਗੱਲ ਨੂੰ ਮੰਨਣਾ ਚਾਹੀਦਾ ਹੈਗਾ, ਨਾ ਕਿ ਕੇਵਲ ਕਿੰਤੂ ਪਰੰਤੂ ਹੀ ਕਰੀ ਜਾਣ। ਕ੍ਰਿਟਿਸਿਜ਼ਮ ਫਾਰ the criticism ਸੇਕ ਨਹੀਂ ਹੋਣਾ ਚਾਹੀਦਾ। ਜੀ
ਜੀ ਜੀ ਜੇਪੀ ਜੀ, ਇਹ ਅਲਾਇੰਸ ਲੋਕ ਸਭਾ ਤੱਕ ਸੀਮਿਤ ਰਹੂਗਾ ਜੇ ਹੋ ਜਾਂਦਾ, ਕਿ ਅੱਗੇ ਵਿਧਾਨ ਸਭਾ ਦੇ ਵਿੱਚ ਵੀ ਰਹੂਗਾ?
ਦੇਖੋ, ਇਹ ਗੱਲਾਂ ਆਉਣ ਵਾਲੇ ਸਮੇਂ ਦੇ ਵਿੱਚ ਤਾਂ ਖੈਰ ਬਹੁਤ, ਤੁਹਾਡਾ ਸਵਾਲ ਜਿਹੜਾ ਹੈ ਉਹਦਾ ਇਸ ਵੇਲੇ ਤਾਂ ਕੋਈ ਜਵਾਬ ਨਹੀਂ ਹੈਗਾ। ਗੱਲ ਇਹ ਹੈਗੀ ਹੈ ਜੀ, ਕੇਵਲ ਤੇ ਕੇਵਲ 2024 ਦੇ ਵਾਸਤੇ ਹੀ ਅਲਾਇੰਸ ਹੋਵੇਗਾ। ਉਹ ਵੀ ਮੈਂ 6 ਲਫ਼ਜ਼ ਜ਼ਰੂਰ ਲਾਉਣਾ। ਵਿਧਾਨ ਸਭਾ 'ਚ ਅਸੀਂ ਆਪਣੀ ਕਾਰਗੁਜ਼ਾਰੀ, ਸਾਡੀ ਇਸ ਵੇਲੇ ਆਮ ਆਦਮੀ ਪਾਰਟੀ ਬਿਲਕੁਲ ਐਸਟੈਬਲਿਸ਼ਡ ਪਾਰਟੀ ਬਣ ਚੁੱਕੀ ਹੈ ਜੀ। ਅਸੀਂ ਗੁਜਰਾਤ ਦੇ ਵਿੱਚ ਅਸੀਂ ਆਪਣੇ ਸਾਡੇ 5 ਮੈਂਬਰ, ਸਾਡਾ ਗੋਆ ਦੇ ਵਿੱਚ 2 ਮੈਂਬਰ, ਹਰਿਆਣਾ ਦੇ ਵਿੱਚ ਆਉਣ ਵਾਲੇ ਸਮੇਂ 'ਚ ਸਾਨੂੰ ਪੱਕਾ ਹੀ ਯਕੀਨ ਹੈ ਅਸੀਂ ਸਰਕਾਰ ਬਣਾਵਾਂਗੇ, ਕੋਈ ਐਸੀ ਗੱਲ ਨਹੀਂ ਹੈਗੀ। ਸੋ ਸਿਆਸੀ ਪਾਰਟੀ ਪੂਰੀ ਐਸਟੈਬਲਿਸ਼ਡ ਪਾਰਟੀ ਹੈ, ਅਸੀਂ ਆਪਣੇ ਕੰਮਾਂ ਦੇ ਆਧਾਰ ਦੇ ਉੱਤੇ ਆਉਣ ਵਾਲੇ ਸਮੇਂ 'ਚ ਚੋਣ ਲੜਾਂਗੇ। ਕੋਈ ਐਸੀ ਗੱਲ ਨਹੀਂ ਵੀ ਉਦੋਂ ਸਾਡਾ ਕੋਈ ਅਲਾਇੰਸ ਕੇਵਲ ਕਾਮਨ ਮਿਨੀਮਮ ਪ੍ਰੋਗਰਾਮ ਦੇ ਉੱਤੇ ਪਾਰਲੀਮੈਂਟ ਚੋਣਾਂ ਦੇ ਵਾਸਤੇ ਅਲਾਇੰਸ ਹੈਗਾ ਇਹ। ਜੀ
ਜੀ ਜੇਪੀ ਜੀ, ਬਹੁਤ ਬਹੁਤ ਸ਼ੁਕਰੀਆ, ਤੁਸੀਂ ਵਿਚਾਰ ਰੱਖੇ ਆਪਣੇ, ਧੰਨਵਾਦ ਤੁਹਾਡਾ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਮੌਕਾ ਦਿੱਤਾ।
ਜੀ ਸੋ ਦੋਸਤੋ, ਆਮ ਆਦਮੀ ਪਾਰਟੀ ਤੋਂ ਮੇਰੇ ਨਾਲ ਪ੍ਰਿੰਸੀਪਲ ਜੇਪੀ ਸਿੰਘ ਜੁੜੇ ਹੋਏ ਸੀ, ਸਿੱਖਿਆ ਦੇ ਖੇਤਰ ਦੇ ਨਾਲ ਸੰਬੰਧਿਤ ਨੇ, ਤਮਾਮ ਉਮਰ ਜਿਹੜਾ ਵਿੱਦਿਆ ਦਾ ਚਾਨਣ ਹੈ ਉਹਦਾ ਪਸਾਰ ਕਰਦੇ ਰਹੇ ਤੇ ਹੁਣ ਲੋਕ ਸੇਵਾ ਦੀ ਭਾਵਨਾ ਲੈ ਕੇ ਆਮ ਆਦਮੀ ਪਾਰਟੀ ਦੇ ਵਿੱਚ ਆਏ ਤੇ ਆਪਣੇ ਨਾਲ ਗੱਲਬਾਤ ਕਰ ਰਹੇ ਸੀ ਅਲਾਇੰਸ ਦੇ ਉੱਪਰ। ਤੁਸੀਂ ਆਪਣੀ ਫੀਡਬੈਕ ਸਾਨੂੰ ਹਰ ਵਾਰ ਨਾਲ ਕਮੈਂਟ ਬਾਕਸ ਦੇ ਵਿੱਚ ਰੱਖ ਸਕਦੇ ਹੋ।